ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਵੀ ਨਾ ਬਹੁਤ ਦਿਨਾਂ ਬਾਅਦ ਮੈਂ ਤੁਹਾਡੇ ਨਾਲ ਜਿਹੜਾ ਵਲੌਗ ਸਾਂਝਾ ਕਰ ਰਹੀ ਹਾਂ। ਤੇ ਲੋ ਜੀ, ਇੱਥੇ ਨਾ ਸਵੇਰ ਦਾ ਟਾਈਮ ਸੀਗਾ ਤੇ ਮੈਂ ਸਫਾਈ ਕਰਨ ਤੋਂ ਪਹਿਲਾਂ ਘਰ ਹੀ ਸੀਗੇ ਹਸਬੈਂਡ ਜੀ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਨਾ ਪੱਖੇ ਸਾਫ਼ ਕਰ ਦਿਓ, ਕਿਉਂਕਿ ਨਾ ਬਹੁਤ ਦਿਨ ਹੋ ਗਏ ਸਾਫ਼ ਕਰਿਆ ਨੂੰ, ਤਾਂ ਇੰਨੀ ਜ਼ਿਆਦਾ ਮਿੱਟੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਹੈ ਨਾ, ਕਿੰਨੀ ਗੰਦੇ ਜਿਹੜੇ ਪੱਖੇ ਹੋਏ ਪਏ ਆ। ਤੇ ਮੈਂ ਇਹਨਾਂ ਨੂੰ ਕਿਹਾ ਪੱਖੇ ਤੁਸੀਂ ਸਾਫ਼ ਕਰ ਦਿਓ, ਉਸ ਤੋਂ ਬਾਅਦ ਹੀ ਜਿਹੜਾ ਮੈਂ ਆਪਣਾ ਸਫਾਈ ਦਾ ਕੰਮ ਸ਼ੁਰੂ ਕਰੂੰਗੀ। ਤੇ ਇਹਨਾਂ ਨੇ ਇੱਥੇ ਪੱਖੇ ਸਾਫ਼ ਕਰ ਦਿੱਤੇ ਸੀ ਦੋਨੋਂ ਹੀ, ਕਿਉਂਕਿ ਆਪਣੇ ਦੋ ਹੀ ਪੱਖੇ ਆ, ਇੱਕ ਤਾਂ ਹੋਲ ਵਿੱਚ ਹੈ ਤੇ ਦੂਸਰਾ ਆਪਣੇ ਕਮਰੇ ਦੇ ਵਿੱਚ ਹੈ ਨਾ। ਦੋਨੋਂ ਪੱਖੇ ਸਾਫ਼ ਕਰ ਦਿੱਤੇ। ਉਸ ਤੋਂ ਬਾਅਦ ਜੀ ਮੈਂ ਆਪਣੀ ਸਫਾਈ ਦਾ ਕੰਮ ਜਿਹੜਾ ਸਟਾਰਟ ਕੀਤਾ ਇੱਥੇ। ਤੇ ਇੱਥੇ ਅੱਜ ਬੈੱਡ ਸ਼ੀਟ ਦੀ ਚਾਦਰ ਜਿਹੜੀ ਮੈਂ ਝਾੜ ਕੇ ਵਿਛਾ ਦਿੱਤੀ ਸੀ, ਕਿਉਂਕਿ ਮੈਂ ਕੱਲ੍ਹ ਹੀ ਜਿਹੜੀ ਇਹਨੂੰ ਚੇਂਜ ਕਰਿਆ ਸੀਗਾ। ਤੇ ਮੈਂ ਸੋਚਿਆ ਚਲੋ ਪਹਿਲਾਂ ਸਫਾਈ ਦਾ ਕੰਮ ਨਿਬੇੜ ਲੈਂਦੀ ਹਾਂ, ਕਿਉਂਕਿ ਨਾ ਨਿਮਰ ਦੀ ਛੁੱਟੀਆਂ ਹੋ ਚੁੱਕੀਆਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਨਾ, ਸਾਰੇ ਬੱਚਿਆਂ ਦੀ ਛੁੱਟੀਆਂ ਹੋ ਚੁੱਕੀਆਂ ਨੇ। ਤੇ ਕੰਮ ਫਿਰ ਆਪਾਂ ਨੂੰ ਐ ਨਹੀਂ ਹੁੰਦਾ ਵੀ ਸਵੇਰੇ ਸਵੇਰੇ ਜਲਦੀ ਹਫੜਾ ਦਫੜੀ 'ਚ ਨਿਬੇੜ ਲਈਏ ਹੈ ਨਾ। ਤੇ ਕੰਮ ਮੈਂ ਹੁਣ ਆਪਣਾ ਹੌਲੀ ਹੌਲੀ ਕਰਦੀ ਹੁੰਦੀ ਹਾਂ। ਵੈਸੇ ਜਿਹੜਾ ਆਪਣਾ ਰੂਟੀਨ ਜਲਦੀ ਉੱਠਣ ਦਾ ਬਣਿਆ ਹੋਇਆ, ਉਹ ਇਸੇ ਤਰ੍ਹਾਂ ਬਰਕਰਾਰ ਆ, ਕਿਉਂਕਿ ਹੁਣ ਦੇਖੋ ਰੂਟੀਨ ਤਾਂ ਬਣ ਗਿਆ ਜਲਦੀ ਉੱਠਣ ਦਾ, ਇਸੇ ਕਰਕੇ ਫਿਰ ਐਂ ਹੁੰਦਾ ਵੀ ਕੰਮ ਵੀ ਜਿਹੜਾ ਛੇਤੀ ਹੀ ਨਿਬੇੜ ਲੈਂਦੇ ਹਾਂ ਹੈ ਨਾ। ਤੇ ਸਫਾਈ ਦਾ ਕੰਮ ਜੇ ਤਾਂ ਨਿਮਰ ਦੇ ਪਾਪਾ ਉੱਠੇ ਹੁੰਦੇ ਆ, ਫਿਰ ਤਾਂ ਮੈਂ ਜਲਦੀ ਆਪਣੇ ਰੂਮ ਦੀ ਸਫਾਈ ਕਰ ਲੈਂਦੀ ਹਾਂ। ਅਦਰਵਾਈਜ਼ ਜੇ ਨਹੀਂ ਉੱਠੇ ਹੁੰਦੇ, ਫਿਰ ਮੈਂ ਆਪਣਾ ਬਾਹਰ ਦਾ ਕੰਮ ਪਹਿਲਾਂ ਨਿਬੇੜਦੀ ਹੁੰਦੀ ਹਾਂ, ਕਿਉਂਕਿ ਬ੍ਰੇਕਫਾਸਟ ਤਾਂ ਹਾਲੇ ਰੈਡੀ ਕਰਨਾ ਨਹੀਂ ਹੁੰਦਾ। ਜਦੋਂ ਇਹ ਜਾਂਦੇ ਆ ਉਦੋਂ ਹੀ ਮੈਂ ਆਪਣਾ ਜਿਹੜਾ ਖਾਣਾ ਵਗੈਰਾ ਤਿਆਰ ਕਰਦੀ ਹਾਂ ਹੈ ਨਾ। ਤੇ ਇੱਥੇ ਮੈਂ ਆਪਣਾ ਝਾੜੂ ਦਾ ਕੰਮ ਨਿਬੇੜ ਰਹੀ ਸੀ, ਕਿਉਂਕਿ ਇਹ ਹੁਣ ਨਹਾਉਣ ਚਲੇ ਗਏ ਸੀਗੇ। ਮੈਂ ਸੋਚਿਆ ਚਲੋ ਮੈਂ ਕਮਰੇ ਦੀ ਸਫਾਈ ਕਰ ਦਿੰਦੀ ਹਾਂ। ਤੇ ਅੱਜ ਨਾ ਇੱਥੇ ਅਖਬਾਰ ਜੀ ਦੇਖੋ ਕਿੰਨੀਆਂ ਟੁਕੜੀਆਂ ਤੁਹਾਨੂੰ ਵੀਡੀਓ 'ਚ ਦੇਖ ਰਹੀ ਹਾਂ ਅਖਬਾਰ ਦੀਆਂ ਹੈ ਨਾ। ਤੇ ਇਹ ਜੀ ਲੈ ਕੇ ਆਏ ਹਾਂ ਆਪਾਂ ਐਡਜਸਟ ਫੈਨ ਰਸੋਈ ਦੇ ਵਿੱਚ ਲਗਾਉਣ ਨੂੰ, ਕਿਉਂਕਿ ਨਾ ਜਦੋਂ ਪਰੌਂਠੇ ਵਗੈਰਾ ਬਣਾਉਂਦੇ ਆ ਨਾ ਤੇ ਬਹੁਤ ਜ਼ਿਆਦਾ ਧੂੰਆਂ ਜਿਹੜਾ ਆਉਂਦਾ ਆ, ਤੇ ਉਹ ਨਾ ਸਾਰੀ ਜਿਹੜੀ ਦੀਵਾਰ ਆ ਰਸੋਈ ਦੀ, ਉਹ ਸਾਰੀ ਨਾ ਕਾਲੀ ਕਾਲੀ ਜਿਹੀ ਹੋ ਗਈ ਆ। ਇਸੇ ਕਰਕੇ ਸੋਚ ਰਹੇ ਹਾਂ ਵੀ ਚਲੋ ਆਪਾਂ ਐਡਜਸਟ ਫੈਨ ਲਗਾ ਦਿੰਦੇ ਹਾਂ ਉੱਥੇ, ਤੇ ਜਿਹੜਾ ਧੂੰਆਂ ਵਗੈਰਾ ਹੋਊਗਾ ਜਦੋਂ ਆਪਾਂ ਪਰਾਂਠੇ ਬਣਾਉਂਦੇ ਹਾਂ ਹੈ ਨਾ, ਉਹ ਨਿਕਲ ਜਿਆ ਕਰੂਗਾ ਬਾਹਰ। ਤੇ ਫਿਲਹਾਲ ਤਾਂ ਲਿਆ ਕੇ ਰੱਖਿਆ ਹੋਇਆ, ਕਿਉਂਕਿ ਦੁਕਾਨ 'ਤੇ ਪੁਰਾਣਾ ਪਿਆ ਸੀਗਾ ਤੇ ਉਹ ਲਿਆ ਕੇ ਇਹਨਾਂ ਨੇ ਪੇਂਟ ਵਗੈਰਾ ਕਰਕੇ ਰੱਖ ਦਿੱਤਾ ਸੀਗਾ। ਤੇ ਇਹ ਜਿਹੜੀ ਅਖਬਾਰ ਸੀਗੀ, ਇਹ ਉਸੇ ਦੀ ਸੀਗੀ। ਤੇ ਹੁਣ ਇਹ ਪੇਂਟ ਜਿਹੜਾ ਸੁੱਕ ਗਿਆ ਸੀਗਾ ਤੇ ਚੱਕ ਕੇ ਜਿਹੜਾ ਪੱਖਾ ਸੀਗਾ ਅੰਦਰ ਰੱਖ ਦਿੱਤਾ ਸੀ, ਕਿਉਂਕਿ ਨਾ ਕੋਈ ਵੀ ਕੰਮ ਜਿਹੜਾ ਆਪਣੇ ਘਰ 'ਚ ਇੱਕੋ ਦਮ ਨਹੀਂ ਹੁੰਦਾ ਹੈਗਾ। ਜੇ ਕੋਈ ਸਮਾਨ ਲਿਆ ਕੇ ਰੱਖਿਆ ਹੁੰਦਾ, ਉਹਨੂੰ ਚਾਰ ਪੰਜ ਦਿਨ ਜਾਂ ਹਫ਼ਤਾ ਤਾਂ ਲੱਗ ਹੀ ਜਾਂਦਾ ਉਹਨੂੰ ਲਾਉਣ ਲੱਗਿਆ। ਤੇ ਹੁਣ ਮੈਂ ਉਡੀਕ ਰਹੀ ਹਾਂ ਵੀ ਕਦੋਂ ਇਹ ਜਿਹੜੇ ਲਾਣਗੇ ਉਹਨੂੰ ਹੈ ਨਾ। ਲਿਆ ਕੇ ਤਾਂ ਜਿਹੜਾ ਰੱਖ ਲਿਆ ਆ, ਜੇ ਲਿਆ ਕੇ ਰੱਖਿਆ ਆ ਤਾਂ ਚਲੋ ਲੱਗ ਵੀ ਜਾਊਗਾ ਹੈ ਨਾ। ਚਲੋ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਕਰਨਾ ਚਾਹੀਦਾ। ਜੇ ਮੈਂ ਜ਼ਿਆਦਾ ਕਾਹਲੀ ਕਰੂੰਗੀ ਫਿਰ ਇਹ ਫਿਰ ਮੈਨੂੰ ਥੋੜ੍ਹਾ ਸਹੀ ਨਹੀਂ ਹੋਊਗਾ ਇਸ ਚੀਜ਼ ਨੂੰ ਲੈ ਕੇ, ਹੈ ਨਾ। ਅਤੇ ਲਓ ਜੀ, ਆਪਾਂ ਇੱਥੇ ਝਾੜੂ ਲਗਾ ਰਹੀ ਸੀ ਅਤੇ ਇੱਥੇ ਆਪਣੇ ਗਮਲੇ ਗਮਲੇ ਤੁਸੀਂ ਦੇਖ ਰਹੇ ਹੋ, ਹੈ ਨਾ। ਇਹ ਮੈਂ ਕੀ ਕਰਦੀ ਹੁੰਦੀ ਹਾਂ, ਕਿਉਂਕਿ ਅੱਜ ਕੱਲ੍ਹ ਜਿੱਦਾਂ ਨਾ ਬਹੁਤ ਜ਼ਿਆਦੀਆਂ ਧੁੱਪਾਂ ਪੈ ਰਹੀਆਂ ਨੇ, ਹੈ ਨਾ, ਅਤੇ ਮੈਂ ਇਹ ਗਮਲੇ ਆ ਜਿਹੜੇ ਦਿਨ ਦੇ ਟਾਈਮ ਜਿਹੜੇ ਅੰਦਰ ਲਿਆ ਕੇ ਰੱਖ ਦਿੰਦੀ ਹੁੰਦੀ ਹਾਂ ਤਾਂ ਕਿ ਨਾ ਇਹ ਸੁੱਕਣ ਨਾ, ਕਿਉਂਕਿ ਧੁੱਪ ਬਹੁਤ ਤੇਜ਼ ਜਿਹੜੀ ਪੈਂਦੀ ਆ। ਅਤੇ ਉਸ ਤੋਂ ਬਾਅਦ ਜੀ ਜਦੋਂ ਆਪਣਾ ਰਾਤ ਦਾ ਟਾਈਮ ਹੋ ਜਾਂਦਾ, ਸ਼ਾਮ ਦਾ ਟਾਈਮ ਹੋ ਜਾਂਦਾ, ਹੈ ਨਾ, ਉਦੋਂ ਇਹਨਾਂ ਨੂੰ ਬਾਹਰ ਰੱਖ ਦਿੰਦੀ ਹੁੰਦੀ ਹਾਂ ਤਾਂ ਕਿ ਇਹਨਾਂ ਨੂੰ ਜਿਹੜੀ ਆ ਤਾਜ਼ੀ ਹਵਾ ਜਿਹੜੀ ਲੱਗਦੀ ਰਹੇ। ਔਰ ਮੈਨੂੰ ਨਾ ਦੇਖੋ ਬੂਟੇ ਵਗੈਰਾ ਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ ਅਤੇ ਮੈਨੂੰ ਇਹ ਹੁੰਦਾ ਵੀ ਸਾਰੇ ਘਰ 'ਚ ਜਿਵੇਂ ਬੂਟੇ ਬੂਟੇ ਕਰ ਦੇਵਾਂ, ਹੈ ਨਾ। ਅਤੇ ਬਾਕੀ ਹੌਲੀ ਹੌਲੀ ਮੈਂ ਬਹੁਤ ਸਾਰੇ ਗਮਲੇ ਲੈ ਕੇ ਆਈ ਹਾਂ। ਦੋ ਗਮਲੇ ਮੈਂ ਹੋਰ ਲੈ ਕੇ ਆਈ ਹਾਂ ਜਿਹੜੇ ਬਲੂ ਵਾਲੇ ਆ, ਜਿਹੜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਨਾ, ਨਵੇਂ ਲੈ ਕੇ ਆਈ ਹਾਂ। ਇਹ ਆਪਾਂ ਉਦੋਂ ਲਿਆਏ ਸੀ ਕਿਉਂਕਿ ਜਿੱਦਣ ਨਾ ਮਤਲਬ ਉੱਦਣ ਇਨਵਾਇਰਮੈਂਟ ਡੇ ਸੀਗਾ ਅਤੇ ਨਿਮਰ ਦੇ ਸਕੂਲ ਵੱਲੋਂ ਮੈਸੇਜ ਆਇਆ ਸੀ ਵੀ ਬੱਚਿਆਂ ਦੇ ਪੌਦੇ ਲਗਾਉਂਦੇ ਹੋਏ ਜਿਹੜੀ ਵੀਡੀਓ ਤੁਸੀਂ ਸਾਨੂੰ ਸ਼ੇਅਰ ਕਰਨੀ ਆ। ਅਤੇ ਆਪਾਂ ਇਹਨਾਂ ਗਮਲਿਆਂ ਦੇ ਵਿੱਚ ਨਿਮਰਤ ਦੇ ਹੱਥੀਂ ਜਿਹੜੇ ਪੌਦੇ ਲਗਾਏ ਸੀਗੇ ਅਤੇ ਉਹਨਾਂ ਨੂੰ ਵੀਡੀਓ ਜਿਹੜੀ ਭੇਜੀ ਹੈ। ਅਤੇ ਇਹਦੇ ਨਾਲ ਦੋ ਕੰਮ ਹੋ ਗਏ, ਇੱਕ ਤਾਂ ਆਪਣੇ ਪੌਦੇ ਲੱਗ ਗਏ, ਇੱਕ ਆਪਣੀ ਜਿਹੜੀ ਵੀਡੀਓ ਸਕੂਲ 'ਚ ਜਿਹੜੀ ਭੇਜੀ ਗਈ, ਹੈ ਨਾ। ਅਤੇ ਪੌਦੇ ਤਾਂ ਵੈਸੇ ਵੀ ਲਗਾਉਣੇ ਸੀ, ਚਲੋ ਆਪਣੀ ਵੀਡੀਓ ਵੀ ਜਿਹੜੀ ਬਣ ਗਈ, ਕਿਉਂਕਿ ਨਾ ਇਹ ਮੈਸੇਜ ਹੀ ਹੁੰਦਾ ਇੱਕ ਵੀਡੀਓ ਬਣਾਉਣ ਦਾ ਕਿ ਦੇਖੋ ਇਨਵਾਇਰਮੈਂਟ ਦਾ ਧਿਆਨ ਆਪਾਂ ਸਾਰਿਆਂ ਨੂੰ ਰੱਖਣਾ ਚਾਹੀਦਾ, ਕਿਉਂਕਿ ਦੇਖੋ ਗਰਮੀ ਕਿੰਨੀ ਜ਼ਿਆਦਾ ਵੱਧ ਰਹੀ ਆ ਅਤੇ ਜਿਸ ਤਰੀਕੇ ਨਾਲ ਗਰਮੀ ਵੱਧ ਰਹੀ ਆ ਉਹਦਾ ਕਾਰਨ ਇਹੀ ਹੈ ਕਿ ਦੇਖੋ ਪੇੜ ਪੌਦੇ ਜਿਹੜੇ ਕੱਟੇ ਜਾ ਰਹੇ ਆ, ਉਹਦੇ ਕਰਕੇ ਹੀ ਜਿਹੜਾ ਗਰਮੀ ਦਾ ਤਾਪਮਾਨ ਹੈ ਉਹ ਵੱਧਦਾ ਜਾ ਰਿਹਾ, ਹੈ ਨਾ। ਇਸੇ ਕਰਕੇ ਸਾਰਿਆਂ ਨੂੰ ਇਹੀ ਮੈਸੇਜ ਆਪਾਂ ਦਿੰਦੇ ਹਾਂ ਕਿ ਵੱਧ ਤੋਂ ਵੱਧ ਜਿੰਨੇ ਹੋ ਸਕੇ ਪੌਦੇ ਲਗਾਓ, ਪੇੜ ਪੌਦੇ ਲਗਾਓ। ਆਪਦੇ ਆਲੇ ਦੁਆਲੇ ਜਿੰਨਾ ਵੀ ਖਾਲੀ ਏਰੀਆ ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਇਹੋ ਜਿਹੇ ਪੇੜ ਲਗਾਓ ਜਿਹੜੇ ਆਪਾਂ ਨੂੰ ਜ਼ਿਆਦਾ ਆਕਸੀਜਨ ਦਿੰਦੇ ਆ, ਹੈ ਨਾ, ਜਾਂ ਆਪਾਂ ਨੂੰ ਛਾਂ ਦਿੰਦੇ ਆ, ਜਿੱਥੇ ਅਵਾਰਾ ਪਸ਼ੂ ਵਗੈਰਾ ਵਿਚਾਰੇ ਬੈਠ ਸਕਣ, ਹੈ ਨਾ। ਅਤੇ ਇੱਥੇ ਜੀ ਮੈਂ ਹੁਣ ਧੁੱਪ ਹੋ ਗਈ ਸੀ, ਕਿਉਂਕਿ ਸਵੇਰੇ ਧੁੱਪ ਬਹੁਤ ਤੇਜ਼ ਹੋ ਜਾਂਦੀ ਆ, ਹੈ ਨਾ, ਅਤੇ ਮੈਂ ਸਾਰੇ ਇੱਕ ਇੱਕ ਕਰਕੇ ਪੌਦੇ ਅੰਦਰ ਆਪਣੇ ਹੋਲ 'ਚ ਲਿਆ ਕੇ ਰੱਖ ਦਿੱਤੇ ਸੀਗੇ ਕਿ ਇਹਨਾਂ ਨੂੰ ਤੇਜ਼ ਗਰਮੀ ਤੋਂ ਜਿਹੜਾ ਬਚਾਇਆ ਜਾ ਸਕੇ, ਹੈ ਨਾ। ਅਤੇ ਇੱਕ ਤਾਂ ਹੈਗਾ ਆਪਣਾ ਸਨੈਕ ਪਲਾਂਟ ਆ ਅਤੇ ਇੱਕ ਦੂਸਰਾ ਮੈਨੂੰ ਇਹਦਾ ਨਾਮ ਨਹੀਂ ਪਤਾ ਹੈਗਾ। ਅਤੇ ਜਿੱਥੇ ਮੈਨੂੰ ਥਾਂ ਮਿਲਦੀ ਹੈ ਬਸ ਕਦੇ ਚੱਕ ਕੇ ਉੱਧਰ ਰੱਖਤਾ, ਕਦੇ ਉੱਧਰ ਰੱਖਤਾ, ਹੈ ਨਾ। ਵੈਸੇ ਸੋਹਣੇ ਲੱਗਦੇ ਆ ਅਤੇ ਹੌਲੀ ਹੌਲੀ ਜਿਹੜੇ ਇਹ ਗਰੋ ਕਰ ਰਹੇ ਆ। ਅਤੇ ਇੱਥੇ ਜੀ ਆਪਣੀ ਅੰਦਰ ਦੀ ਸਾਰੀ ਸਫਾਈ ਹੋ ਚੁੱਕੀ ਸੀਗੀ ਅਤੇ ਉਸ ਤੋਂ ਬਾਅਦ ਲੱਗ ਗਈ ਸੀ ਮੈਂ ਹੁਣ ਬਾਹਰ ਦੀ ਝਾੜੂ ਲਗਾਉਣ। ਅਤੇ ਬਾਹਰ ਦੇਖੋ ਧੁੱਪ ਤੇਜ਼ ਹੋ ਜਾਂਦੀ ਹੈ, ਇਸੇ ਕਰਕੇ ਮੈਂ ਫਟਾਫਟ ਝਾੜੂ ਲਗਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਅਤੇ ਨਾਲ ਹੀ ਨਾਲ ਜੀ ਅੱਜ ਮੈਂ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਹੈ ਕਿ ਮੇਰੇ ਨਾਲ ਕਾਫੀ ਟਾਈਮ ਹੋ ਗਏ ਵਲੋਗ ਤੁਹਾਡੇ ਨਾਲ ਸਾਂਝੇ ਨਹੀਂ ਕਰ ਪਾ ਰਹੀ ਮੈਂ, ਹੈ ਨਾ। ਇਹਦਾ ਕਾਰਨ ਇੱਕ ਇਹ ਵੀ ਹੈ ਕਿ ਪਿੱਛੇ ਜਿਹੇ ਵਲੋਗ ਮੈਂ ਤੁਹਾਡੇ ਨਾਲ ਸਾਂਝਾ ਕਰਿਆ ਸੀ, ਸ਼ਾਇਦ ਹਫ਼ਤਾ ਕੁ ਹੋ ਗਿਆ। ਉਦੋਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਥੋੜ੍ਹੀ ਜਿਹੀ ਡੀਮੋਟੀਵੇਟ ਹੋ ਗਈ ਹਾਂ, ਹੈ ਨਾ। ਅਤੇ ਬਹੁਤ ਸਾਰੀਆਂ ਭੈਣਾਂ ਦਾ, ਹੈ ਨਾ, ਭਰਾ ਦਾ, ਜਿਹੜੇ ਵੀ ਵਲੋਗ ਦੇਖਦੇ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਵਧੀਆ ਵਧੀਆ ਮੈਸੇਜ ਕਰਕੇ। ਅਤੇ ਸੱਚੀ ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਇੰਨਾ ਸਪੋਰਟ ਕਰਦੇ ਹੋ ਕਿ ਤੁਸੀਂ ਆਪਣਾ ਕੰਮ ਜਿਹੜਾ ਰੈਗੂਲਰ ਰੱਖੋ।
ਕਿਉਂਕਿ ਤੁਸੀਂ ਸਪੋਰਟ ਕਰੋਗੇ ਫਿਰ ਮੇਰੀ ਜਿਹੜੀ ਹਿੰਮਤ ਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਯੂਟਿਊਬ 'ਤੇ ਕੰਮ ਕਰਨ ਵਾਸਤੇ। ਅਤੇ ਫਿਰ ਮੈਂ ਸੋਚਿਆ ਵੀ ਨਹੀਂ, ਇਹ ਕੰਮ ਮੈਂ ਛੱਡਣਾ ਨਹੀਂ ਹੈਗਾ, ਮੈਨੂੰ ਜਦੋਂ ਟਾਈਮ ਮਿਲੂਗਾ ਮੈਂ ਆਪਣਾ ਜਿਹੜਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ, ਹੈ ਨਾ। ਅਤੇ ਇਸੇ ਕਰਕੇ ਥੋੜ੍ਹੀ ਜਿਹੀ ਮੇਰੇ ਵਲੋਗ ਨਹੀਂ ਆ ਰਹੇ ਸੀ। ਅਤੇ ਇੱਕ ਕਾਰਨ ਹੋਰ ਵੀ ਸੀ ਕਿ ਮੈਂ ਨਾ ਮਤਲਬ ਜਿਹੜਾ ਛੁੱਟੀਆਂ ਦਾ ਟਾਈਮ ਚੱਲ ਰਿਹਾ ਬੱਚਿਆਂ ਦਾ, ਉਹਦੇ ਵਿੱਚ ਹੀ ਮੈਂ ਸੋਚ ਰਹੀ ਸੀ ਚਲੋ ਕਿ ਇਸ ਚੀਜ਼ ਦਾ ਨਾ ਲਾਹਾ ਲੈ ਲੈਂਦੀ ਹਾਂ। ਅਤੇ ਜਿੱਦਾਂ ਕਿ ਤੁਹਾਨੂੰ ਸਾਰੇ ਜਣਿਆਂ ਨੂੰ ਪਤਾ ਹੀ ਹੈ ਕਿ ਮੈਨੂੰ ਸਟਿਚਿੰਗ ਦਾ ਸ਼ੌਂਕ ਆ, ਹੈ ਨਾ। ਅਤੇ ਇੱਥੇ ਨਾ ਮਤਲਬ ਆਪਣੇ ਮੇਰੀ ਫਰੈਂਡ ਹੀ ਹੈ ਕੋਈ, ਅਤੇ ਉਹ ਕਰਦੀ ਹੈ ਸਟਿਚਿੰਗ ਦਾ ਕੰਮ। ਅਤੇ ਮੈਂ ਸੋਚਦੀ ਹੁੰਦੀ ਹਾਂ ਕਿ ਆਪਣਾ ਜਦੋਂ ਮੋਰਨਿੰਗ ਟਾਈਮ ਸਾਰਾ ਕੰਮ ਨਿਬੜ ਜਾਂਦਾ ਆ, ਉਸ ਤੋਂ ਬਾਅਦ ਮਤਲਬ ਮੈਂ ਉਹਦੇ ਕੋਲ ਜਾ ਕੇ ਜਿਹੜਾ ਹੌਲੀ ਹੌਲੀ ਕਰਕੇ ਜਿਹੜਾ ਸਟਿਚਿੰਗ ਦਾ ਕੰਮ ਜਿਹੜਾ ਮੈਂ ਸਿੱਖਣਾ ਸਟਾਰਟ ਕਰਾਂ, ਹੈ ਨਾ। ਅਤੇ ਇਹੀ ਕੰਮ ਮੈਂ ਸਟਾਰਟ ਕੀਤਾ ਆ। ਉਸ ਤੋਂ ਬਾਅਦ ਸ਼ਾਇਦ ਮੈਨੂੰ ਲੱਗਦਾ ਵੀ ਇਹੀ ਕਾਰਨ ਆ ਕਿ ਮੇਰੇ ਵਲੋਗ ਨਹੀਂ ਮੇਰੇ ਤੋਂ ਬਣ ਪਾ ਰਹੇ ਆ, ਹੈ ਨਾ। ਸ਼ੂਟ ਤਾਂ ਹੋ ਜਾਂਦੇ ਆ, ਫਿਰ ਕਿਤੇ ਨਾ ਕਿਤੇ ਮੈਂ ਐਡੀ ਐਡੀਟਿੰਗ 'ਤੇ ਜਿਹੜਾ ਮਾਰ ਖਾ ਜਾਂਦੀ ਹਾਂ। ਅਤੇ ਉਹਦੇ ਲਈ ਵੀ ਅੱਜ ਮੈਂ ਬਹੁਤ ਟਾਈਮ ਬਾਅਦ ਜਿਹੜਾ ਟਾਈਮ ਕੱਢਿਆ। ਮੈਂ ਸੋਚਿਆ ਕਿ ਨਹੀਂ, ਕਿਉਂਕਿ ਨਾ ਜਦੋਂ ਅਸੀਂ ਕੋਈ ਕੰਮ ਠਾਣ ਲੈਂਦੇ ਹਾਂ, ਆਪਣੇ ਦਿਲ 'ਚ ਠਾਣ ਲੈਂਦੇ ਹਾਂ ਕਿ ਨਹੀਂ ਇਹ ਕੰਮ ਅਸੀਂ ਕਰਨਾ ਹੀ ਕਰਨਾ ਆ, ਫਿਰ ਉਹ ਕੰਮ ਹੋ ਜਾਂਦਾ ਆ। ਪਰ ਜਦੋਂ ਆਪਾਂ ਦਿਲ 'ਚ ਹੀ ਨਹੀਂ ਸੋਚਦੇ ਨਾ, ਟਾਲ ਮਟੋਲ ਕਰ ਦਿੰਦੇ ਹਾਂ, ਫਿਰ ਆਪਣੇ ਤੋਂ ਉਹ ਜਿਹੜਾ ਕੰਮ ਹੁੰਦਾ ਨਹੀਂ ਹੈਗਾ। ਅਤੇ ਮੈਂ ਸੋਚਿਆ ਕਿ ਨਹੀਂ, ਜਿਹੜਾ ਕੰਮ ਮੈਂ ਸਟਾਰਟ ਕੀਤਾ ਆ ਉਹ ਮੈਂ ਜਿਹੜਾ ਉਹਨੂੰ ਕੰਟੀਨਿਊ ਰੱਖੂੰਗੀ। ਅਤੇ ਜਿੱਦਾਂ ਕਿ ਤੁਹਾਡੇ ਸਾਰਿਆਂ ਦੇ ਮੈਸੇਜ ਆਏ, ਤੁਸੀਂ ਸਪੋਰਟ ਕੀਤਾ ਕਿ ਤੁਸੀਂ ਆਪਣੇ ਕੰਮ ਨੂੰ ਕੰਟੀਨਿਊ ਰੱਖੋ, ਤੁਸੀਂ ਕਿਸੇ ਦੀ ਪਰਵਾਹ ਨਾ ਕਰੋ। ਅਤੇ ਵਾਕਈ ਹੀ ਕਿਸੇ ਦੀ ਪਰਵਾਹ ਕਰਨੀ ਹੀ ਨਹੀਂ ਚਾਹੀਦੀ ਹੈਗੀ, ਕਿਉਂਕਿ ਜੇ ਅਸੀਂ ਕਿਸੇ ਦੀ ਪਰਵਾਹ ਕਰਨ ਲੱਗੇ ਤਾਂ ਆਪਾਂ ਕਦੇ ਵੀ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ, ਹੈ ਨਾ। ਅਤੇ ਤੁਹਾਡੇ ਸਾਰਿਆਂ ਦੀ ਸਪੋਰਟ ਅਗਰ ਮੇਰੇ ਨਾਲ ਇੱਦਾਂ ਹੀ ਰਹੀ ਤਾਂ ਤਾਂ ਮੇਰੇ ਜਿਹੜੇ ਵਲੋਗ ਆ ਉਹ ਵੀ ਤੁਹਾਡੇ ਨਾਲ ਜਿਹੜੇ ਮੈਂ ਸਾਂਝੇ ਕਰਦੀ ਹੀ ਰਹੂੰਗੀ। ਅਤੇ ਗੱਲ ਸਟਿਚਿੰਗ ਦੀ ਆਪਾਂ ਕਰ ਰਹੇ ਹਾਂ ਕਿ ਮੈਂ ਕਦੋਂ ਤੋਂ ਕਦੋਂ ਤੱਕ ਉਹਦੇ ਕੋਲ ਜਿਹੜਾ ਜਾਂਦੀ ਹਾਂ ਸਿੱਖਣ ਵਾਸਤੇ। ਅਤੇ ਮੈਂ ਜੀ ਜਿੱਦਾਂ ਆਪਣਾ ਮੋਰਨਿੰਗ ਦਾ ਕੰਮ ਦਸ ਜਾਂ ਸਾਢੇ ਦਸ ਵਜੇ ਤੱਕ ਜਦੋਂ ਨਿਬੜ ਜਾਂਦਾ ਆ, ਉਸ ਤੋਂ ਬਾਅਦ ਜੀ ਮੈਂ ਆਪਣਾ ਨਹਾ ਧੋ ਕੇ ਖਾਣਾ ਵਗੈਰਾ ਖਾ ਕੇ ਸਵੇਰ ਦਾ, ਹੈ ਨਾ, ਅਤੇ ਉਹਦੇ ਕੋਲ ਚਲੇ ਜਾਂਦੀ ਹਾਂ। ਉਸ ਤੋਂ ਬਾਅਦ ਜੀ ਦੁਪਹਿਰੇ ਜਦੋਂ ਨਿਮਰ ਦੇ ਪਾਪਾ ਆਉਂਦੇ ਆ, ਮਤਲਬ ਦੋ ਢਾਈ ਵਜੇ ਤੱਕ, ਹੈ ਨਾ, ਉਦੋਂ ਤੱਕ ਮੈਂ ਮਤਲਬ ਉਹਦੇ ਕੋਲ ਰਹਿੰਦੀ ਹਾਂ। ਅਤੇ ਉੱਥੇ ਮਤਲਬ ਉਹਦਾ ਸਟਿਚਿੰਗ ਦਾ ਕੰਮ ਆ ਨਾ, ਅਤੇ ਮੈਂ ਉਹਦੀਆਂ ਸਲਵਾਰਾਂ ਵਗੈਰਾ ਜਿਵੇਂ ਮੈਨੂੰ ਦੱਸਦੀ ਆ, ਮੈਂ ਸਟਿਚ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਥੋੜ੍ਹੀ ਬਹੁਤ ਮੈਨੂੰ ਆਉਂਦੀ ਸੀ, ਥੋੜ੍ਹੀ ਬਹੁਤ ਮੈਂ ਉਹਦੇ ਤੋਂ ਸਿੱਖਦੀ ਹਾਂ। ਅਤੇ ਜਿਵੇਂ ਸਿਲਾਈਆਂ ਸਿੱਧੀਆਂ ਲਗਾਉਣੀਆਂ, ਅਤੇ ਆਹ ਮਤਲਬ ਚਾਰ ਪੰਜ ਦਿਨ ਹੋਏ ਆ ਮੈਨੂੰ ਜਾਂਦੀ ਨੂੰ, ਅਤੇ ਉਹਦੇ ਕਰਕੇ ਮੇਰਾ ਵਲੋਗਿੰਗ ਦਾ ਜਿਹੜਾ ਰੂਟੀਨ ਸੀ ਉਹ ਵੀ ਜਿਹੜਾ ਹਿੱਲ ਗਿਆ, ਮਤਲਬ ਵਲੋਗ ਨਹੀਂ ਮੈਂ ਡੇਲੀ ਕੰਟੀਨਿਊ ਰੱਖ ਪਾ ਰਹੀ ਤੁਹਾਡੇ ਸਾਹਮਣੇ, ਹੈ ਨਾ। ਅਤੇ ਉੱਥੇ ਜੀ ਮਤਲਬ ਸਲਵਾਰਾਂ ਵਗੈਰਾ ਜੋੜ ਦਿੰਦੀ ਹਾਂ ਅਤੇ ਮਤਲਬ ਮੇਰੀ ਸਫਾਈ ਕਹਿ ਦਿੰਦੇ ਹੈ ਨਾ ਕਿ ਆਪਣੀ ਸਟਿਚਿੰਗ ਵਿੱਚ ਜਿਹੜੀ ਮੇਰੀ ਸਫਾਈ ਹੈ ਜਿਹੜੀ ਹੁਣ ਪਹਿਲਾਂ ਨਾਲੋਂ ਵਧੀਆ ਹੋ ਗਈ ਆ, ਮਤਲਬ ਸਿਲਾਈਆਂ ਸਿੱਧੀਆਂ ਲੱਗਣੀਆਂ ਜਿਹੜੀਆਂ ਸਟਾਰਟ ਹੋ ਗਈਆਂ, ਹੌਲੀ ਹੌਲੀ ਜਿਹੜੀ ਮੈਂ ਸਟਾਰਟ ਕਰ ਰਹੀ ਹਾਂ। ਕਿਉਂਕਿ ਦੇਖੋ ਆਪਾਂ ਕੁਛ ਵੀ ਸਿੱਖ ਲਈਏ, ਹੈ ਨਾ, ਸਿੱਖਣ ਦੀ ਕੋਈ ਉਮਰ ਨਹੀਂ ਹੈਗੀ, ਜਿੰਨਾ ਮਰਜ਼ੀ ਆਪਾਂ ਸਿੱਖੀ ਜਾਈਏ, ਹੈ ਨਾ। ਪਰ ਸਟਿਚਿੰਗ ਦਾ ਕੰਮ ਇਹੋ ਜਿਹਾ ਕਿ ਜਿੰਨਾ ਮਰਜ਼ੀ ਤੁਸੀਂ ਸਿੱਖ ਲਓ, ਇਹ ਖਤਮ ਹੀ ਨਹੀਂ ਹੋਣਾ, ਕਿਉਂਕਿ ਹਮੇਸ਼ਾ ਕੋਈ ਨਾ ਕੋਈ ਰਿਵਾਜ਼ ਚੱਲਦੇ ਹੀ ਰਹਿੰਦੇ ਆ, ਹੈ ਨਾ। ਇਸ ਕਰਕੇ ਮੈਨੂੰ ਇਹ ਇਹ ਜਿਹੜਾ ਕੰਮ ਆ ਸਟਿਚਿੰਗ ਦਾ ਬਹੁਤ ਜ਼ਿਆਦਾ ਪਸੰਦ ਆ ਅਤੇ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਸਭ ਤੋਂ ਜ਼ਿਆਦਾ ਸ਼ੌਂਕ ਮੈਨੂੰ ਇਸ ਚੀਜ਼ ਦਾ ਕਿ ਮੈਂ ਜਿਹੜਾ ਆਪਣਾ ਆਪਦੇ ਸੂਟ ਵੰਨ ਸਵੰਨੇ ਪਾ ਕੇ ਜਿਹੜੇ ਇਹ ਪਾਇਆ ਕਰਾਂ, ਹੈ ਨਾ, ਕਿਉਂਕਿ ਜਦੋਂ ਮੈਨੂੰ ਆਪਣੇ ਆਪ ਬਣਾਉਣੇ ਆ ਗਏ, ਫਿਰ ਮੈਂ ਕਿੱਦਾਂ ਦਾ ਵੀ ਆਪਣਾ ਸੂਟ ਜਿਹੜਾ ਬਣਾ ਸਕਦੀ ਹਾਂ। ਅਤੇ ਇਹੀ ਸ਼ੌਂਕ ਆ ਮੈਨੂੰ ਬਸ, ਮੈਂ ਆਪਦੇ ਸੂਟ ਵਧੀਆ ਵਧੀਆ ਬਣਾ ਕੇ ਪਾਵਾਂ। ਜਦੋਂ ਆਪਾਂ ਆਪ ਦੇ ਪਾਉਣ ਲੱਗ ਜਾਂਗੇ, ਹੌਲੀ ਹੌਲੀ ਆਪਾਂ ਦੂਸਰਿਆਂ ਦੇ ਵੀ ਜਿਹੜੇ ਸਿਉਣ ਲੱਗ ਜਾਂਗੇ। ਬਸ ਇੱਥੇ ਹੀ ਆਪਣੀ ਜ਼ਿੰਦਗੀ ਦੀ ਜਿਹੜੀ ਵਧੀਆ ਸ਼ੁਰੂਆਤ ਹੋ ਜਾਂਦੀ ਆ, ਜਦੋਂ ਆਪਾਂ ਕੋਈ ਹੁਨਰ ਆਪਣੇ ਅੰਦਰ ਲੈ ਆਉਂਦੇ ਹਾਂ ਕਿਸੇ ਕੰਮ ਦਾ, ਹੈ ਨਾ, ਉੱਥੋਂ ਹੀ ਆਪਣੀ ਜਿਹੜੀ ਆ ਚੰਗੇ ਦਿਨਾਂ ਦੀ ਸ਼ੁਰੂਆਤ ਜਿਹੜੀ ਹੋ ਸਕ ਹੋ ਜਾਂਦੀ ਆ। ਅਤੇ ਮੈਂ ਵੀ ਆਪਣੇ ਬਹੁਤ ਸਾਰੇ ਸੁਪਨੇ ਆਪਣੇ ਅੰਦਰ ਸੰਜੋ ਕੇ ਰੱਖ ਰਹੀ ਹਾਂ ਕਿ ਇੱਦਾਂ ਕਰੂੰਗੀ, ਇੱਦਾਂ ਕਰੂੰਗੀ, ਪਰ ਉਹ ਨਾ ਬਸ ਗੱਲਾਂ ਨਾਲ ਨਹੀਂ ਹੁੰਦੇ ਹੈਗੇ, ਉਹਦੇ ਲਈ ਆਪਾਂ ਨੂੰ ਬਹੁਤ ਜ਼ਿਆਦਾ ਜਿਹੜੀ ਮਿਹਨਤ ਕਰਨੀ ਪੈਂਦੀ ਆ। ਅਤੇ ਜਿੱਦਾਂ ਕਿ ਵਲੋਗਿੰਗ ਦੀ ਗੱਲ ਕਰ ਰਹੀ ਹਾਂ, ਅਤੇ ਵਲੋਗਿੰਗ ਮਤਲਬ ਮੇਰੇ ਤੋਂ ਜੇ ਦੋ ਤਿੰਨ ਦੋ ਦਿਨ ਵੀ ਵਲੋਗ ਨਹੀਂ ਆਉਂਦਾ ਹੈਗਾ, ਤਾਂ ਬਟ ਮੈਂ ਇਹ ਸੋਚ ਰਹੀ ਹਾਂ ਕਿ ਜੇ ਤਿੰਨ ਦਿਨਾਂ ਬਾਅਦ ਵੀ ਤੁਹਾਡੇ ਨਾਲ ਵਲੋਗ ਸ਼ੇਅਰ ਕਰਾਂ, ਤਾਂ ਬਟ ਮੈਂ ਵਲੋਗ ਕਰਿਆ ਕਰੂੰਗੀ ਤੁਹਾਡੇ ਨਾਲ ਸ਼ੇਅਰ, ਕਿਉਂਕਿ ਨਾ ਜਦੋਂ ਮੈਂ ਸਵੇਰੇ ਕੰਮ ਕਰਦੀ ਹਾਂ, ਉਦੋਂ ਮੈਂ ਸ਼ੂਟ ਤਾਂ ਕਰ ਲੈਂਦੀ ਹਾਂ, ਉਸ ਤੋਂ ਬਾਅਦ ਨਾ ਮੇਰਾ ਐਡੀਟਿੰਗ ਦਾ ਕੰਮ ਜਿਹੜਾ ਰਹਿ ਜਾਂਦਾ ਆ। ਜਿੱਦਾਂ ਕਿ ਮੈਂ ਦੱਸਿਆ ਕਿ ਦੁਪਹਿਰੇ ਜਦੋਂ ਮੈਂ ਆਉਂਦੀ ਹਾਂ, ਉਸ ਤੋਂ ਬਾਅਦ ਮੈਂ ਰੋਟੀ, ਦੁਪਹਿਰ ਦੀ ਰੋਟੀ ਬਣਾਉਣੀ ਹੁੰਦੀ ਹੈ ਨਿਮਰ ਦੇ ਪਾਪਾ ਵਾਸਤੇ। ਉਸ ਤੋਂ ਬਾਅਦ ਜੀ ਚਾਹ ਬਣਾਉਣੀ ਹੁੰਦੀ ਆ, ਫਿਰ ਆਪਣਾ ਜਿਹੜਾ ਰਾਤ ਦੀ ਰੋਟੀ ਸਬਜ਼ੀ ਦਾ ਟਾਈਮ ਹੋ ਜਾਂਦਾ ਆ, ਹੈ ਨਾ। ਫਿਰ ਮੇਰੇ ਤੋਂ ਐਡੀਟਿੰਗ ਵਗੈਰਾ ਹੁੰਦੀ ਨਹੀਂ ਹੈਗੀ। ਬਸ ਹੌਲੀ ਹੌਲੀ ਕਰਕੇ ਜਿਹੜੇ ਸ਼ਡਿਊਲ ਬਣਾਉਣਾ ਜਿਹੜਾ ਸਟਾਰਟ ਕਰੂੰਗੀ, ਕਿਉਂਕਿ ਕੋਈ ਵੀ ਕੰਮ ਆਪਾਂ ਕਰਦੇ ਹਾਂ ਨਾ, ਇੱਕੋ ਦਮ ਨਹੀਂ ਹੁੰਦਾ ਹੈਗਾ, ਉਹਦੇ ਲਈ ਟਾਈਮ ਜਿਹੜਾ ਲੱਗਦਾ ਆ। ਅਤੇ ਜਿੱਦਾਂ ਕਿ ਹੁਣ ਅੱਜ ਮੈਂ ਤੁਹਾਡੇ ਨਾਲ ਵਲੋਗ ਸਾਂਝਾ ਕੀਤਾ, ਹੈ ਨਾ, ਅਤੇ ਅੱਜ ਮੈਂ ਸਾਂਝਾ ਕਰੂੰਗੀ, ਅਗਰ ਕੱਲ੍ਹ ਨੂੰ ਨਾ ਵੀ ਆਇਆ, ਫਿਰ ਮੈਂ ਚਾਹੇ ਤਾਂ ਇੱਕ ਦਿਨ ਛੱਡ ਕੇ ਤੁਹਾਡੇ ਨਾਲ ਜਿਹੜੇ ਆਪਣੇ ਵਲੋਗ ਸਾਂਝੇ ਕਰਿਆ ਕਰੂੰਗੀ, ਬਟ ਕਰਿਆ ਕਰੂੰਗੀ, ਕਿਉਂਕਿ ਹੌਲੀ ਹੌਲੀ ਕਰਕੇ ਜਿਹੜਾ ਮੈਂ ਸ਼ਡਿਊਲ ਬਣਾ ਰਹੀ ਹਾਂ ਕਿ ਉੱਥੇ ਜਾਣ ਦਾ, ਉਸ ਤੋਂ ਬਾਅਦ ਆ ਕੇ ਜਿਹੜਾ ਕੰਮ ਆਪਾਂ ਕਰਨਾ ਆ ਨਾ, ਉਹਦੀ ਵੀਡੀਓ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਿਆ ਕਰਾਂ। ਬਟ ਗੱਲ ਆਪਾਂ ਕਰ ਰਹੇ ਹਾਂ ਕਿ ਜਦੋਂ ਵੀ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਕਿਸੇ ਚੀਜ਼ ਨੂੰ ਕਰਨ ਵਾਸਤੇ, ਹੈ ਨਾ, ਕੋਈ ਵੀ ਕੰਮ ਮੁਸ਼ਕਿਲ ਨਹੀਂ ਹੁੰਦਾ, ਬਸ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ ਅਤੇ ਥੋੜ੍ਹਾ ਜਿਹਾ ਜਿਹੜਾ ਆਲਸ ਹੁੰਦਾ ਆ ਆਪਾਂ ਨੂੰ ਉਹ ਛੱਡਣਾ ਪੈਂਦਾ, ਹੈ ਨਾ। ਅਤੇ ਜਿੱਦਾਂ ਕਿ ਮੈਂ ਗੱਲ ਸਟਿਚਿੰਗ ਦੀ ਕਰ ਰਹੀ ਹਾਂ, ਅਤੇ ਹੁਣ ਜਿੱਦਾਂ ਚਾਰ ਪੰਜ ਦਿਨ ਹੋ ਗਏ ਮੈਨੂੰ ਉੱਥੇ ਜਾਂਦੀ ਨੂੰ, ਅਤੇ ਮਤਲਬ ਮੇਰੀ ਸਟਿਚਿੰਗ ਵਿੱਚ ਜਿਹੜੀ ਸਫਾਈ ਆਉਣੀ ਸਟਾਰਟ ਹੋ ਗਈ ਹੈ, ਅਤੇ ਉਹ ਜਿਹੜੀਆਂ ਆਪਦੀਆਂ ਕਸਟਮਰ ਦੀਆਂ ਸਲਵਾਰਾਂ ਜਿਹੜੀਆਂ ਮੈਨੂੰ ਦੇਣੀਆਂ ਉਹਨੇ ਸਟਾਰਟ ਕੀਤੀਆਂ ਨੇ, ਅਤੇ ਮੈਂ ਉਹਨਾਂ ਨੂੰ ਜੋੜਦੀ ਹਾਂ, ਅਤੇ ਉਹਦੇ ਨਾਲ ਹੀ ਮੇਰੀ ਜਿਹੜੀ ਪ੍ਰੈਕਟਿਸ ਹੋ ਰਹੀ ਆ, ਇੰਨੇ ਕੁ ਨਾਲ ਹੀ ਬੰਦਾ ਜਿਹੜਾ ਸਿੱਖ ਜਾਂਦਾ ਆ, ਹੈ ਨਾ। ਅਤੇ ਜਦੋਂ ਆਪਾਂ ਘਰੋਂ ਹੀ ਨਹੀਂ ਨਿਕਲਦੇ ਕਿਸੇ ਚੀਜ਼ ਨੂੰ ਕਰਨ ਵਾਸਤੇ, ਹੈ ਨਾ, ਆਪਾਂ ਕੁਛ ਵੀ ਨਹੀਂ ਕਰ ਸਕਦੇ। ਸਭ ਤੋਂ ਜ਼ਰੂਰੀ ਹੁੰਦਾ ਘਰੋਂ ਨਿਕਲਣਾ। ਜਦੋਂ ਅਸੀਂ ਇੱਕ ਵਾਰੀ ਕੁਛ ਕਰਨ ਵਾਸਤੇ ਘਰੋਂ ਨਿਕਲ ਗਏ ਨਾ, ਉਸ ਤੋਂ ਬਾਅਦ ਜਿਹੜੀ ਆ ਆਪਣੇ ਕੰਮ ਦੀ ਸ਼ੁਰੂਆਤ ਜਿਹੜੀ ਹੋ ਜਾਂਦੀ ਆ, ਹੈ ਨਾ। ਅਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਵਿਚਾਰੀਆਂ ਸੋਚਦੀਆਂ ਹੀ ਰਹਿੰਦੀਆਂ ਆ ਬਈ ਕੁਛ ਕਰਨਾ, ਕੁਛ ਕਰਨਾ ਆ, ਪਰ ਉਹਨਾਂ ਤੋਂ ਬਾਹਰ ਹੀ ਨਹੀਂ ਨਿਕਲਿਆ ਜਾਂਦਾ, ਹੈ ਨਾ।
ਦੇਖੋ, ਜਦੋਂ ਆਪਣੇ ਅੰਦਰ ਕੋਈ ਕੰਮ ਨੂੰ ਕਰਨ ਦਾ ਜਜ਼ਬਾ ਹੁੰਦਾ ਆ, ਫਿਰ ਆਪਾਂ ਉਹ ਕੰਮ ਕਰ ਸਕਦੇ ਹਾਂ। ਅਤੇ ਗੱਲ ਆ ਗਈ ਜੀ ਬੱਚਿਆਂ ਦੀ। ਬਹੁਤ ਸਾਰੀਆਂ ਭੈਣਾਂ ਛੋਟੇ ਬੱਚੇ ਜਿਹਨਾਂ ਦੇ ਹੈਗੇ ਆ, ਮੇਰੇ ਵੀ ਹੈਗੇ, ਮੇਰੀ ਗੁੜੀਆ, ਅਤੇ ਮੈਂ ਆਪਣੀ ਗੁੜੀਆਂ ਨੂੰ ਨਾਲ ਲੈ ਕੇ ਜਾਂਦੀ ਹਾਂ ਔਰ ਜਿੱਥੇ ਜਾਂਦੀ ਹਾਂ ਉਹਨਾਂ ਕੋਲ ਵੀ ਇੱਕ ਛੋਟਾ ਜਿਹਾ ਡੇਢ ਸਾਲ ਦਾ ਬੱਚਾ ਆ। ਅਤੇ ਦੇਖੋ, ਬੱਚਿਆਂ ਦੇ ਨਾਲ ਵੀ ਉਹ ਵਿਚਾਰੀ ਸਟਿਚਿੰਗ ਦਾ ਕੰਮ ਕਰਦੀ ਆ, ਹੈ ਨਾ। ਹਰ ਕੋਈ ਮਿਹਨਤ ਕਰ ਰਿਹਾ ਗਾ, ਬਸ ਅੰਦਰ ਜਜ਼ਬਾ ਹੋਣਾ ਚਾਹੀਦਾ ਕਿਸੇ ਕੰਮ ਨੂੰ ਕਰਨ ਵਾਸਤੇ। ਅਤੇ ਮੈਂ ਆਪਣੀ ਗੁੜੀਆਂ ਨੂੰ ਲੈ ਕੇ ਜਾਂਦੀ ਹਾਂ ਅਤੇ ਉਹ ਆਪਣੇ ਬੱਚੇ, ਮਤਲਬ ਉਹਨਾਂ ਦਾ ਬੱਚਾ ਉੱਥੇ ਡੇਢ ਸਾਲ ਦਾ ਆ, ਅਤੇ ਦੋਨੋਂ ਜਣੇ ਖੇਡਦੇ ਆ, ਖੇਡਦੇ ਖੇਡਦੇ ਲੜ ਵੀ ਪੈਂਦੇ ਆ ਅਤੇ ਫਿਰ ਥੋੜ੍ਹਾ ਜਿਹਾ ਟਾਈਮ ਉਹਨਾਂ ਨੂੰ ਮਤਲਬ ਸਮਝਾਉਣ ਵਿੱਚ ਲੱਗ ਜਾਂਦਾ ਆ। ਮਤਲਬ ਇੱਦਾਂ ਕਰਕੇ ਗੱਡੀ ਚੱਲ ਰਹੀ ਆ। ਅਤੇ ਪਰ ਮੈਂ ਉਹਨੂੰ ਨਾਲ ਲੈ ਕੇ ਜਾਂਦੀ ਹੁੰਦੀ ਹਾਂ, ਕਈ ਵਾਰ ਉਹ ਘਰੇ ਰਹਿ ਜਾਂਦੀ ਹੁੰਦੀ ਹੈ ਕਿਉਂਕਿ ਬੱਚੇ ਘਰੇ ਨੇ ਛੁੱਟੀਆਂ 'ਚ, ਹੈ ਨਾ। ਅਤੇ ਕਈ ਵਾਰ ਉਹਨੂੰ ਲੈ ਜਾਂਦੀ ਹਾਂ, ਕਈ ਵਾਰ ਛੱਡ ਜਾਂਦੀ ਹਾਂ। ਪਰ ਮੈਨੂੰ ਐਂ ਆ ਕਿ ਮੈਂ ਆਪਣਾ ਜਿਹੜਾ ਕੰਮ ਆ ਨਾ ਇਹ ਕੰਟੀਨਿਊ ਰੱਖਾਂ, ਕਿਉਂਕਿ ਜਦੋਂ ਦੇਖੋ ਆਪਣਾ ਘਰ ਦਾ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਆਪਾਂ ਫਰੀ ਹੁੰਦੇ ਹਾਂ, ਹੈ ਨਾ। ਅਤੇ ਉਸ ਟਾਈਮ ਵਿੱਚ ਆਪਾਂ ਕੁਛ ਵੀ ਜਿਹੜਾ ਸਿੱਖ ਸਕਦੇ ਹਾਂ, ਹੈ ਨਾ। ਅਤੇ ਮੈਂ ਇੱਦਾਂ ਹੀ ਹੁਣ ਸੋਚ ਰਹੀ ਹਾਂ ਵੀ ਮੈਂ ਹੁਣ ਜਿਹੜਾ ਆਪਣਾ ਟਾਈਮ ਘਰੇ ਵੇਸਟ ਕਰ ਰਹੀ ਸੀਗੀ ਉਹ ਮੈਂ ਨਾ ਕਰਾਂ ਅਤੇ ਹੁਣ ਜਿਹੜਾ ਮੈਂ ਸਿੱਖਣ ਦਾ ਕੰਮ ਜਿਹੜਾ ਸਟਾਰਟ ਕੀਤਾ ਹੈ ਇਹਨੂੰ ਜਿਹੜਾ ਕੰਟੀਨਿਊ ਰੱਖਾਂ, ਹੈ ਨਾ। ਬਾਅਦ ਵਿੱਚ ਬੱਚਿਆਂ ਦੇ ਸਕੂਲ ਸਟਾਰਟ ਹੋ ਜਾਣਗੇ, ਫਿਰ ਹੋਰ ਜ਼ਿਆਦਾ ਸੈਟਿੰਗ ਹੋ ਜਾਊਗੀ, ਫਿਰ ਮੈਨੂੰ ਇੰਨੀ ਪਰਵਾਹ ਨਹੀਂ ਹੋਊਗੀ ਕਿ ਮੈਨੂੰ ਐਂ ਹੋਊਗਾ ਬੱਚਾ ਜਿਹੜਾ ਸਕੂਲ ਗਿਆ ਹੋਇਆ, ਹੈ ਨਾ। ਹੁਣ ਮੈਂ ਜੇ ਕਈ ਵਾਰ ਇਹਨੂੰ ਘਰ ਵੀ ਛੱਡ ਜਾਂਦੀ ਹਾਂ, ਫਿਰ ਮੇਰਾ ਧਿਆਨ ਪਿੱਛੇ ਰਹਿੰਦਾ ਕਿ ਨਿਮਰਤ ਘਰੇ ਹੋਊਗੀ, ਰੋਂਦੀ ਨਾ ਹੋਵੇ, ਹੈ ਨਾ। ਜੇ ਮੈਂ ਇਹਨੂੰ ਲੈ ਜਾਂਦੀ ਹਾਂ, ਫਿਰ ਇਹ ਉੱਥੇ ਇੰਨਾ ਚਿਰ ਬੈਠਦੀ ਨਹੀਂ ਹੈਗੀ ਮੈਨੂੰ, ਅਤੇ ਮੈਨੂੰ ਫਿਰ ਇਹਨੂੰ ਛੱਡਣ ਵਾਸਤੇ ਆਉਣਾ ਪੈਂਦਾ ਆ ਅਤੇ ਇਹਦੇ ਵਿੱਚ ਹੀ ਮੇਰਾ ਕਾਫੀ ਸਾਰਾ ਟਾਈਮ ਜਿਹੜਾ ਵੇਸਟ ਹੋ ਜਾਂਦਾ ਆ, ਹੈ ਨਾ। ਸੋ ਇਹ ਮੇਰਾ ਵਲੋਗ ਸੀਗਾ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਕਿ ਮੈਂ ਕੀ ਸਟਾਰਟ ਕੀਤਾ ਹੈ, ਕਿਉਂਕਿ ਦੇਖੋ YouTube ਪਰ ਤੁਸੀਂ ਸਾਰੇ ਮੇਰੀ ਫੈਮਿਲੀ ਹੋ ਜਿਨ੍ਹਾਂ ਨਾਲ ਮੈਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਦੀ ਹਾਂ, ਆਪਣੇ ਰੂਟੀਨ ਵਿੱਚ ਕੀ ਕੁਛ ਕੀਤਾ, ਹੈ ਨਾ। ਕਿਉਂਕਿ ਡੇਲੀ ਰੂਟੀਨ ਦਾ ਇਹੀ ਹੁੰਦਾ ਕਿ ਜੋ ਜੋ ਆਪਾਂ ਕਰਦੇ ਹਾਂ ਉਹ ਤੁਹਾਡੇ ਨਾਲ ਜਿਹੜਾ ਮੈਂ ਸ਼ੇਅਰ ਕਰਾਂ, ਹੈ ਨਾ। ਅਤੇ ਇਹ ਵੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਅਤੇ ਆਪਣੀ ਗੱਲ ਕਿ ਮੈਂ ਕੀ ਸਟਾਰਟ ਕੀਤਾ ਜਾਂ ਕੀ ਕਰ ਰਹੀ ਹਾਂ ਹੁਣ ਇਹਨਾਂ ਦਿਨਾਂ ਵਿੱਚ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਅਤੇ ਪਹਿਲਾਂ ਹੀ ਪਹਿਲਾਂ ਦੀ ਤਰ੍ਹਾਂ ਹੀ ਸਾਰੇ ਜਣੇ ਸੋਹਣੇ ਸੋਹਣੇ ਜਿਹੇ ਮੈਸੇਜ ਕਰਕੇ, ਸੋਹਣੇ ਸੋਹਣੇ ਜਿਹੇ ਕਮੈਂਟ ਕਰਕੇ ਮੈਨੂੰ ਫੇਰ ਤੋਂ ਜਿਹੜਾ ਮੋਟੀਵੇਟ ਕਰੋ, ਜਿਹੜਾ ਆਪਾਂ ਕੰਮ ਜਿਹੜਾ ਸਟਾਰਟ ਕੀਤਾ ਆ ਸਿੱਖਣ ਦਾ, ਹੈ ਨਾ। ਕਿਉਂਕਿ ਦੇਖੋ, ਜਦੋਂ ਆਪਾਂ ਨੂੰ ਇੰਟਰਸਟ ਹੁੰਦਾ ਕਿਸੇ ਕੰਮ ਨੂੰ ਤਾਂ ਉਹ ਆਪਾਂ ਜਲਦੀ ਹੀ ਸਿੱਖ ਜਾਂਦੇ ਹਾਂ, ਕਿਉਂਕਿ ਬਿਨਾਂ ਇੰਟਰਸਟ ਤੋਂ ਕੋਈ ਵੀ ਜਿਹੜਾ ਕੰਮ ਆਪਾਂ ਕਰ ਨਹੀਂ ਸਕਦੇ ਹੈਗੇ। ਸੋ ਮੈਨੂੰ ਇਸ ਕੰਮ 'ਚ ਇੰਟਰਸਟ ਆ ਅਤੇ ਉਮੀਦ ਕਰਦੀ ਹਾਂ ਇਸ ਕੰਮ 'ਚ ਮੈਂ ਜ਼ਰੂਰ ਕਾਮਯਾਬ ਹੋਊਂਗੀ। ਅਤੇ ਤੁਸੀਂ ਸਾਰੇ ਜਣੇ ਇੱਦਾਂ ਹੀ ਆਪਣਾ ਪਿਆਰ ਜਿਹੜਾ ਮੇਰੇ ਨਾਲ ਬਣਾਈ ਰੱਖਿਆ ਕਰੋ, ਆਪਣਾ ਸਾਥ, ਅਤੇ ਪਿਆਰੇ ਪਿਆਰੇ ਜਿਹੇ ਕਮੈਂਟ ਕਰਕੇ ਮੈਨੂੰ ਇੱਦਾਂ ਹੀ ਜਿਹੜਾ ਹੌਸਲਾ ਦਿੰਦੇ ਰਿਹਾ ਕਰੋ। ਸੋ ਹੁਣ ਨਵੇਂ ਨਵੇਂ ਜਿਹੇ ਵਲੋਗ ਤੁਹਾਡੇ ਨਾਲ ਮੈਂ ਸਾਂਝੇ ਕਰੂੰਗੀ ਅਤੇ ਹੁਣ ਮਿਲਦੇ ਹਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।